ਜੀ, ਕੀ ਹਾਲ ਚਾਲ ਨੇ ਬਾਈ ਤੁਹਾਡੇ ਸਾਰਿਆਂ ਦੇ? ਇੱਕ ਵਾਰ ਫਿਰ ਤੋਂ ਫਾਰਮਿੰਗ ਸਿਮੂਲੇਟਰ 20 ਦੀ ਵੀਡੀਓ ਦੇ ਵਿੱਚ। ਤੇ ਅੱਜ ਪਹਿਲਾਂ ਤਾਂ ਆਪਣੇ ਟੋਚਨ ਕਿੰਗ ਦੇ ਕਰੋ ਦਰਸ਼ਨ, ਜਿਹੜਾ ਆਪਾਂ ਨਵਾਂ ਲਿਆਂਦਾ ਸੀ। ਬਾਕੀ ਟਰੈਕਟਰ ਘੈਂਟ ਆ ਆਪਣਾ, ਅਗਲਾ ਹੋਲੈਂਡ। ਤੇ ਆਏ ਹਾਏ ਹਾਏ, ਝੋਟਾ ਕਹਿੰਦੇ ਬੁੱਕਦਾ ਹੀ ਐ। ਤੇ ਮਿੱਤਰੋ, ਹੁਣ ਆਪਾਂ ਕਰਾਂਗੇ ਉਹਦੇ ਮਤਲਬ ਕਿ ਚੇਂਜਸ ਆਉਣਗੇ। ਅੱਜ ਆਪਾਂ ਕੀ ਕਰਨਾ? ਅੱਜ ਪਹਿਲਾਂ ਤਾਂ ਪਾਈਏ ਹਲ, ਸਿੱਧੀ ਗੱਲ। ਓਕਾ ਜੀ, ਹਲ ਪਤਾ ਕੀ ਕਰਨ ਨੂੰ ਪਾਉਣੇ ਆ? ਹਲ ਆਪਾਂ ਪਾਉਣੇ ਆ, ਤੁਹਾਨੂੰ ਮੈਂ ਦੱਸਦਾ ਰੁਕੋ। ਹਲ ਆਪਾਂ ਕਾਹਦੇ ਲਈ ਪਾਉਣੇ ਆ? ਹਲ ਆਪਾਂ ਯਾਰ ਉਹਦੇ ਪੱਠੇ ਆਪਾਂ ਬੀਜੇ, ਹਾਂ, ਜਿਹੜੇ ਆਪਾਂ ਬੀਜੇ ਸੀ ਪੱਠੇ, ਪੱਠਿਆਂ ਦੀ ਗੱਲ ਕਰੋ, ਸਾਰੇ ਇੰਨੇ ਚਰਨੇ ਨਹੀਂ ਆਪਣੇ ਤੋਂ ਤੇ ਵਾਹੁਣ ਲੱਗੇ ਹੁਣ ਪੱਠੇ। ਤੁਸੀਂ ਆਂਹਦੇ ਹੋਗੇ ਵਾਹੁਣਾ ਯਾਰ ਕੰਮ ਮਾੜਾ, ਪਰ ਯਾਰ ਕੀ ਕਰੀਏ ਪਰ ਤੇ ਹੁਣ ਆਪਾਂ ਚਲੋ ਫਿਰ ਜਿਹੜਾ ਪੱਠੇ ਆ ਉਹਨਾਂ ਨੂੰ ਵਾਹੁਣੇ ਆ। ਓਕਾ। ਲਓ ਜੀ ਮਿੱਤਰੋ, ਕਹਿੰਦੇ ਆਪਾਂ ਟੋਚਨ ਕਿੰਗ ਮਗਰ ਹਲ ਪਾ ਲਏ 17 ਟਰੈਕਟਰ ਨੂੰ, ਆਪਾਂ ਹੋਲੈਂਡ ਨੂੰ ਫੇਰ ਉੱਥੇ ਖੜ੍ਹਾਤਾ। ਚਲੋ ਅੱਜ ਨਵੇਂ ਨਵੇਂ ਟਰੈਕਟਰ ਨਾਲ ਪੈਲੀ ਵਾਹੀਏ। ਏ ਓ ਚੱਕਦਾ ਇੱਧਰ ਜਗਾਨਾ ਆਪਾਂ ਮਿੱਤਰੋ। ਬਾਕੀ ਚੱਲੀਏ ਤੇਰੀ ਪੈਲੀ ਹੁਣ ਉੱਥੇ, ਫਿਰ ਤੁਹਾਨੂੰ ਕਰਦੇ ਆ ਮੇਰੇ ਵੀਡੀਓ। ਬਾਕੀ ਯਾਰ ਪੱਠੇ ਹੋਣ 'ਚ ਜੀ ਤਾਂ ਨਹੀਂ ਕਰਦਾ, ਇੰਨੀ ਮਿਹਨਤ ਨਾਲ ਸੁਪਰ ਸੀਡਰ ਨਾਲ ਬੀਜੇ ਸੀ। ਬਾਕੀ ਮਿੱਤਰੋ, ਇੰਨਾ ਖਸਖਸ ਨੇ ਨਿਆਰਾ ਲਿਆਂਦਾ। ਇਸ ਤਰ੍ਹਾਂ ਵੇਖੋ ਮਿੱਤਰੋ, ਇੱਕ ਹੋਰ ਆਪਾਂ ਟਰਾਲਾ ਵੀ ਬੰਨਾ ਦੇਤਾ ਮੇਰੇ ਵੀਰਿਓ, ਇੱਕ ਆਪਾਂ ਟਰਾਲਾ ਬੰਨਾ ਦੇਤਾ ਐਨ ਪੂਰਾ 22 ਫੁੱਟਾ, ਖਰੇ 16 ਫੁੱਟਾ ਸੱਚ, ਐਨ ਘੈਂਟ ਟਰਾਲਾ ਬੰਨਾ ਦੇਤਾ ਏ ਮਿੱਤਰੋ। ਬੜਾ ਨਿਆਰੇ ਲਿਆਂਦੇ ਖਸਖਸ ਨੇ। ਇੱਕ ਉੱਤੋਂ ਆਪਾਂ ਟੋਚਨ ਕਿੰਗ ਲੈ ਆਂਦਾ ਮੇਰੇ ਵੀਰਿਓ, ਟੋਚਨ ਕਿੰਗ। ਬਾਕੀ ਲਿਆਂਦਾ ਵੀ ਰੇਡੀਅਲ ਟੇਰ ਪਵਾ ਪੂ ਕੇ ਐਨ ਨੀਸ਼ੂ ਬਾਈ ਦੀ ਰੀਝ ਰੱਖਣੀ ਆਪਾਂ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਆਏ ਹਾਏ, ਆਏ ਹਾਏ। ਤੇ ਬਾਕੀ ਮਿੱਤਰੋ, ਤੁਸੀਂ ਮੈਨੂੰ ਫੁੱਲ ਸਪੋਰਟ ਕਰਨ ਲੱਗ ਪਏ ਯਾਰ। ਬਾਕੀ ਮਿੱਤਰੋ, ਜਦੋਂ ਆਪਾਂ ਖਸਖਸ ਦੇ ਪੰਗੇ ਪਏ ਸੀ, ਉਸ ਤੋਂ ਬਾਅਦ ਮੈਂ ਪੱਠੇ ਹੀ ਨਹੀਂ ਲੱਗਿਆ। ਬਾਕੀ ਹੁਣ ਚਲੋ, ਇਹ ਆਓ ਚੱਕ ਕਹਿੰਦੇ ਖੋਲ ਤੇ ਵਾਹੀਏ ਪੈਲੀ ਹੈਂ। ਚੱਲ ਝੋਟਿਆ, ਪਰਖਦੇ ਆਂ ਅੱਜ ਪਹਿਲੀ ਵਾਰ ਜ਼ੋਰ ਹਲਾਂ ਤੇ ਟੋਚਨ ਕਿੰਗ ਦਾ। ਐ ਤੇਰੀ ਰਾਤੀ ਅੱਜ ਜਾਂਦਾ ਬਿਨਾਂ ਸੋਟੀ ਤੋਂ।
ਲਓ ਜੀ ਮਿੱਤਰੋ, ਕਹਿੰਦੇ ਆਪਾਂ ਫਿਰ ਲੱਗ ਪਏ ਆਂ। ਬਾਕੀ ਟੋਚਨ ਕਿੰਗ ਦੇ ਟਾਇਰ ਦੇਖੋ, ਜਿਹੜੇ ਰੇਡੀਅਲ ਟਾਇਰ, ਸਭ ਤੋਂ ਜ਼ਿਆਦਾ ਰੇਡੀਅਲ ਟਾਇਰ ਹੀ ਕੀ ਨਾਲ ਦੇ ਆ, ਲਿਬੜਦੇ ਆ। ਬਾਕੀ ਹੌਲੀ ਹੌਲੀ ਵਾਹੀ ਜਾਂਦੇ। ਚੈਨਲ ਜਿੰਨੇ ਨਹੀਂ ਸਬਸਕ੍ਰਾਈਬ ਕੀਤਾ ਕਰੋ। ਐ ਤੇਰੀ ਭਲੀ ਹੋ ਜੇ, ਚੱਲ ਝੋਟਿਆ, ਫੁੱਲ ਆਰਪੀਐਮ ਵੇਖੋ ਜਾਂਦਾ ਝੋਟਾ। ਓਕਾ ਜੀ, ਅੱਜ ਇੱਕੋ ਕਿੱਲਾ ਵਾਹੁਣਾ ਬਾਬਾ। ਲਓ ਜੀ ਮਿੱਤਰੋ, ਕਹਿੰਦੇ ਇੱਕ ਕਿੱਲਾ ਵਾਹ ਤਾ, ਟੋਚਨ ਕਿੰਗ ਆਪਣਾ ਬੜਾ ਲਿਬੜਦਾ, ਪੰਨ ਚਕਾਈਏ। ਦੂਜੇ ਕਿੱਲੇ ਮਿੱਤਰੋ ਮੈਨੂੰ ਲੱਗ ਗਈ ਸਮਝ, ਆਪਾਂ ਦੂਜੇ ਕਿੱਲੇ ਕੀ ਕਰਨਾ। ਐ ਤੇਰਾ ਨਖਰਾ ਚੱਲ, ਐ ਤੇਰਾ, ਹਾਏ ਓਏ ਹੋਏ, ਕਹਿੰਦੇ ਮਿੱਤਰੋ ਐ ਦੂਜੇ ਨੂੰ ਮੈਂ ਰਾਹ 'ਚ ਤੁਰਦੇ ਤੁਰਦੇ ਆਪਾਂ ਦੱਸ ਦੇਣੇ ਆ। ਦੂਜੇ ਕਿੱਲੇ ਜਿਹੜੇ ਉਹ ਆਪਾਂ ਅਗਲੀ ਵੀਡੀਓ ਚ ਰੱਖ ਪਕਾਵੀਂ ਵਾਲਾ ਚੰਗਾ, ਆਪਾਂ ਅਗਲੀ ਵੀਡੀਓ ਚ ਪਕਾਵੀਂ ਕੱਢ ਲਾਂਗੇ, ਪਕਾਵੀਂ ਰੱਖ ਲੈਣੇ, ਸਿੱਧੀ ਗੱਲ। ਓਕਾ ਜੀ, ਓਕਾ। ਲਓ ਜੀ ਮਿੱਤਰੋ, ਅਗਲੀ ਵੀਡੀਓ ਚ ਆਪਾਂ ਇੰਨੇ ਲੱਛਣ ਕਰਨੇ ਹੁੰਦੇ ਆ। ਟੋਚਨ, ਤੂੰ ਤਾਂ ਨਹੀਂ ਛੁਪਾਈਦਾ। ਤੇ ਸੱਚ ਇਹਦੇ 710 ਨੰਬਰ ਟਾਇਰ ਆ ਮਿੱਤਰੋ, ਮਾੜੀ ਮੋਟੋ ਗੱਲ ਥੋੜੋ ਐ, ਹੈ ਤੇਰੀ। ਤੇ ਮਿੱਤਰੋ ਯਾਰ, ਹੁਣ ਸਿੱਧਾ ਕਰਕੇ ਇਹਨੂੰ ਚੱਲੇ ਆ ਘਰੇ। ਐ ਤੇਰਾ ਜਾਂਦਾ ਲਾ ਕੇ ਹੀ ਲੈ ਗਏ ਭੈਣ ਦੀ ਫੁੱਦੀ। ਮਿੱਤਰੋ, ਗਾਲ ਨਹੀਂ ਕੱਢਣੀ। ਤੇ ਲਓ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ। ਅਗਲੀ ਵੀਡੀਓ ਚ ਵੱਢਾਂਗੇ ਆਪਾਂ ਮੱਕੀ 2 ਕਿੱਲੇ। ਓਕੇ ਜੀ, ਓਨੇ ਚਿਰ ਲਈ ਰੱਬ ਰਾਖਾ। ਜੇ ਚੰਗੇ ਰਹੇ, ਸਾਫ ਮਤਲਬ ਕਿ ਸਹੀ ਰਹੇ ਤੇ ਵੀਡੀਓ ਪਾ ਦਾਂਗੇ। ਓਕੇ ਜੀ ਫਿਰ।